ਸਤਪੁਰ ਜੀ ਨੇ ਬੜਾ ਵੱਡਾ ਫਲਸਫਾ ਸਿੱਖ ਦੇ ਮੋਹਰੇ ਰੱਖ ਦਿੱਤਾ ਇਹ ਫਲਸਫਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਕਿਉਂਕਿ ਦਿੱਲੀ ਦੀ ਧਰਤੀ ਆ ਸਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਭ ਤੋਂ ਪਹਿਲੇ ਮੁਨਕੀ ਹੱਕਾਂ ਹਕੂਕਾਂ ਦੇ ਸਭ ਤੋਂ ਪਹਿਲੇ ਰਹਿ ਵਰਿਆ ਕਿਉਂਕਿ ਉਸ ਵੇਲੇ ਜੇ ਆਪਾਂ ਧਰਮ ਨੂੰ ਦੇਖਦੇ ਆ ਧਰਮ ਵਕ ਵਕ ਹਿੱਸਿਆਂ ਵਿੱਚ ਵਰਨਵਾਦ ਜਾਤ ਪਾਤ ਵਿੱਚ ਵੰਡਿਆ ਹੋਇਆ ਸੀ ਉੱਚ ਨੀਚ ਵਿੱਚ ਵੰਡਿਆ ਹੋਇਆ ਸੀ ਗੁਰਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕਰਕੇ ਸਮੁੱਚੀ ਲੋਕਾਈ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਸੀ ਜਿਹੜੀ ਅੱਜ ਫਿਰ ਤੋੜਨ ਦਾ ਯਤਨ ਕੀਤਾ ਜਾ ਰਿਹਾ ਬਾਬਰ ਨੂੰ ਜਾਬਰ ਕਹਿਣਾ ਵੀ ਸਤਗੁਰ ਜੀ ਨੇ ਇੱਕ ਫਿਰਕੇ ਲਈ ਨਹੀਂ ਇੱਥੇ ਜਿਹੜੇ ਇਸ ਧਰਤੀ ਦੇ ਵਸਦੇ ਸੀ ਉਹਨਾਂ ਦੇ ਸਤਗੁਰ ਜੀ ਨੇ ਹੱਕਾਂ ਦੇ ਵਿੱਚ ਇਹ ਆਪਣਾ ਇੱਕ ਜਗਾਰਾ ਸਤਗੁਰ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਬੁਲੰਦ ਕੀਤਾ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ ਸਮੁੱਚੀ ਲਕਾਈ ਲਈ ਜਿਹਨੂੰ ਆਪਾਂ ਅੱਜ ਕਹਿੰਨੇ ਪਈ ਇਹ ਸਤਗੁਰ ਜੀ ਹੱਕੀ ਹਕੂਕਾਂ ਦੀ ਲੜਾਈ ਸਤਗੁਰ ਜੀ ਨੇ ਗੁਰਮੁਖੀ ਲਿਪੀ ਸਾਨੂੰ ਵਰਕ ਦਿੱਤੀ ਜਿਹਨੂੰ ਮੁਸਲਮਾਨ ਅੱਜ ਬਹੁਤ ਚਾਹ ਕੇ ਪੜ ਰਿਹਾ ਤੇ ਸਾਡਾ ਇਹ ਕਹਿ ਲਈਏ ਸਾਡੀ ਇਹ ਮਾਂ ਭਾਸ਼ਾ ਆ ਉਹ ਕਿਸੇ ਇੱਕ ਫਿਰਕੇ ਲਈ ਨਹੀਂ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੇ ਉੱਥੇ ਪੰਗਤ ਦੀ ਸਾਂਝ ਬਖਸ਼ਿਸ਼ ਕੀਤੀ ਤੇ ਰਾਜਾ ਵੀ ਬਰੋਬਰ ਬਹਾਲਿਆ ਤਾਂ ਕਿ ਮੁਨਕੀ ਹੱਕਾਂ ਹਕੂਕਾਂ ਦੀ ਗੱਲ ਕਿਦਰੇ ਖਤਮ ਨਾ ਹੋ ਜਾਏ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ ਸائیں ਮੀਆਂ ਵੀਰ ਉਹਨੂੰ ਉਸ ਸੰਮਦਲ ਤੇ ਲਿਆ ਕੇ ਸਤਗੁਰੂ ਜੀ ਨੇ ਮੁਨਕੀ ਹੱਕਾਂ ਹਕੂਕਾਂ ਦੀ ਫੇਰ ਗੱਲ ਬਰੋਬਰ ਕੀਤੀ ਗੁਰੂ ਪੰਜਮ ਪਾਤਸ਼ਾਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਇਸ ਸਮੁੱਚੀ ਲਕਾਈ ਨੂੰ ਖਜ਼ਾਨਾ ਵਾਗਸ਼ ਕੀਤਾ ਜਿਹੜਾ ਸਤਗੁਰੂ ਜੀ ਨੇ ਸਾਰੇ ਕਿਸੇ ਹੈ ਕਿਸੇ ਗ੍ਰੰਥ ਗ੍ਰੰਥ ਦੇ ਵਿੱਚ ਇਹੋ ਜਿਹੀ ਸਮੇਲ ਜਿਹੜਾ ਗੁਰੂ ਸਾਹਿਬ ਜੀ ਨੇ ਪੰਜਮ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਜਿਹੜੇ ਗੁਰਨਾਨਕ ਦੇਵ ਪਾਤਸ਼ਾਹ ਦੇ ਸਮਕਾਲ ਤੋਂ ਪਹਿਲਾਂ ਹੋਏ ਭਗਤ ਜਯਦੇਵ ਵਰਗੇ ਭਗਤ ਕਬੀਰ ਜੀ ਭਗਤ ਰਵਦਾਸ ਜੀ ਭਗਤ ਨਾਮਦੇਵ ਜੀ ਉਹ ਸਤਗੁਰਾਂ ਨੇ ਆਪਣੇ ਬਰोबर ਨਹੀਂ ਆਪਣੇ ਤੋਂ ਉੱਤੇ ਦਰਜਾ ਬਖਸ਼ਿਸ਼ ਕਰਤਾ ਇਹ ਵੀ ਸਤਗੁਰ ਜੀ ਨੇ ਮਨੁੱਖੀ ਹੱਕਾਂ ਹਕੂਕਾਂ ਨੂੰ ਨਹੀਂ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਵਿੱਚ ਪਰੋਇਆ ਨਹੀਂ ਤਾਂ ਸੇਖ ਫਰੀਦ ਉਹਦਾ ਕਹਿੰਦੇ ਆਦੇਸ਼ ਕਰਦੇ ਆ ਵੀ ਤੂੰ ਨਵਾਜ ਉੱਠ ਕੇ ਪੜ ਤੇ ਸਿੱਖ ਨੇ ਨਵਾਜ ਤਾਂ ਨਹੀਂ ਪੜਨੀ ਸਿੱਖ ਨੇ ਦਾ ਨਿਤਨੇਮ ਕਰਨਾ ਪਰ ਸਤਗੁਰੂ ਜੀ ਨੇ ਸਾਰੇ ਮਨੁੱਖੀ ਹੱਕ ਹਕੂਕ ਸਾਰੇ ਧਰਮ ਉਹ ਸਾਰੇ ਇੱਕ ਲੜੀ ਦੇ ਵਿੱਚ ਪਰੋਏ 6ਵੇਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਕਿਹੜੀ ਲੜਾਈ ਸੀ ਉਹ ਲੜਾਈ ਗੁਰੂ ਪੰਜਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਉਹ ਵੀ ਸਤਗੁਰਾਂ ਨੇ ਜੰਗਾਂ ਜਿਹੜੀਆਂ ਲੜੀਆਂ ਉਹ ਮਨੁੱਖੀ ਹੱਕਾਂ ਹਕੂਕਾਂ ਲਈ ਲੜੀਆਂ ਗੁਰੂ ਹਰ राय ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆਪਾਂ ਪੜਦੇ ਆ ਨਾ ਵੀ ਉਹ ਕਿੱਸਾ ਵੀ ਜਿਹੜਾ ਵੱਡਾ ਜਿਹਨੂੰ ਰਾਮ ਨੇ ਸੀ ਆਉਦਾ ਮੁੱਛ ਦਾ ਬਾਲ ਸ਼ੇਰ ਦੀ ਮੁੱਛ ਦਾ ਬਾਲ ਉਹ ਜੇ ਆਪਣੇ ਇਲਾਜ ਨਹੀਂ ਸੀ ਹੁੰਦਾ ਗੁਰੂ ਹਰ राय ਸਾਹਿਬ ਪਾਤਸ਼ਾਹ ਨੇ ਉਹ ਦਵਾਖਾਨਾ ਬਖਸ਼ਿਸ਼ ਕਰਕੇ ਸਿੱਖਾਂ ਦੇ ਮਨੁੱਖੀ ਹੱਕ ਹਕੂਕਾਂ ਦੀ ਗੱਲ ਨਹੀਂ ਸਾਰੀ ਮਨੁੱਖਤਾ ਦੀ ਹੱਕ ਹਕੂਕਾਂ ਦੀ ਗੱਲ ਕੀਤੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਇਸ ਧਰਤੀ ਦੇ ਉੱਤੇ ਸਾਰੀ ਸਮੁੱਚੀ ਲਕਾਈ ਨੂੰ ਇੱਕ ਸੰਮਤਲ ਦੇ ਉੱਤੇ ਜਾਣ ਕੇ ਦਵਾਖਾਨਾ ਚਲਾਇਆ ਜਿਹੜਾ ਉਸ ਵੇਲੇ ਮਾਰੂ ਰੋਗ ਸੀ ਤੇ ਜੇ ਸਾਹਿਬ ਨੂੰ ਆਪਾਂ ਚੇਤੇ ਕਰਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਹ ਇੱਕ ਫਿਰਕੇ ਲਈ ਆਏ ਮੈਂ ਚੇਚੇ ਦੌਰਤੇ ਕਿਉਂਕਿ ਮੈਨੂੰ ਕੰਟਰਐਡਿਕਟ ਸ਼ਾਇਦ ਕੁਝ ਕਾਰਨ ਕਿ ਵੀ ਵਿਦਵਾਨ ਆ ਇੱਕ ਧਰਮ ਜਿਹੜਾ ਕਸ਼ਮੀਰ ਤੋਂ ਪੁਕਾਰ ਲੈ ਕੇ ਆਇਆ ਉਸ ਵੇਲੇ ਸਤਗੁਰੂ ਗਦਸ਼ਮ ਪਾਤਸ਼ਾਹ ਦੀ ਆਜੂ ਕੇਵਲ 9 ਸਾਲ ਦੀ ਆ ਤੇ ਸਤਗੁਰ ਜੀ ਨੇ ਫੇਰ ਉਸ ਅਗਨੀ ਪ੍ਰੀਖਿਆ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਪ੍ਰੀਖਿਆ ਵੀ ਲਈ ਤੇ ਆਪ ਇਚਾਤ ਦਿੱਤੀ ਦੂਸਰਿਆਂ ਲਈ ਉਸ ਧਰਮ ਨੂੰ ਬਚਾਉਣ ਲਈ ਜੇ ਅੱਜ ਸਤਗੁਰ ਗੁਰ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਤੇ ਲਾਲ ਕਿਲੇ ਦੇ ਝੰਡੇ ਨਹੀਂ ਸੀ ਲਹਿਰਾਏ ਜਾਣੇ ਉਸ ਲਾਲ ਕਿਲੇ ਤੇ ਸ਼ਾਸਕ ਨਹੀਂ ਸੀ ਬੈਠ ਸਕਦੇ ਜਾਂ ਆਪਾਂ ਇੱਥੇ ਲੋਕਤੰਤਰ ਦੀ ਗੱਲ ਕਰਦੇ ਲੋਕਤੰਤਰ ਨਹੀਂ ਸੀ ਹੁਣ ਸ਼ਾਇਦ ਉਹੋ ਹੀ ਜਿਹੜਾ ਉਸ ਵੇਲੇ ਚੱਲ ਰਿਹਾ ਸੀ ਤੰਦੂਆਣਾ ਉਹੋ ਹੀ ਸਾਰਾ ਚੱਲਦਾ ਸੋ ਇਹ ਗੁਰੂ ਨੌਵੇਂ ਪਾਤਸ਼ਾਹ ਨੇ ਸਾਡੇ ਤੇ ਮਹਾਨ ਕਿਰਪਾ ਕੀਤੀ ਇਸ ਧਰਤੀ ਤੇ ਹਿੰਦੁਸਤਾਨ ਤੇ ਬਖਸ਼ਿਸ਼ ਕੀਤੀ ਕਿ ਅੱਜ ਆਪਾਂ ਧਰਮ ਦੀ ਆਜ਼ਾਦੀ ਤੇ ਨਾਲ ਦੂਸਰੀਆਂ ਲੋਕਤੰਤਰ ਦਾ ਵੀ ਜਿਹਨੂੰ ਆਪਾਂ ਅੱਜ ਵੱਡੇ ਤੌਰ ਤੇ ਯਤਨ ਕਰਦੇ ਆ ਉਹ ਵੀ ਸਤਗੁਰਜੀ ਦਾ ਸੀ ਤੇ ਗੁਰੂ ਦਸਮ ਪਾਤਸ਼ਾਹ ਨੇ ਫਿਰ ਕਿੱਡੀ ਵੱਡੀ ਕਿਰਪਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਫਲਸਫੇ ਨੂੰ ਸੰਪੂਰਨ ਕੀਤਾ ਉਹ ਸੰਪੂਰਨ ਕੀਤਾ ਕਿਹੜੀ ਲੜਾਈ ਸੀ ਉਸ ਵੇਲੇ ਰਾਜਿਆਂ ਦੇ ਨਾਲ 1662 ਸਤਗੁਰੂ ਤੇਗ ਬਹਾਦਰ ਪਾਤਸ਼ਾਹ ਗੁਰਤਾ ਗੱਦੀ ਤੇ ਬਰਾਜਮਾਨ ਹੁੰਦੇ ਆ 1604 ਚ ਸਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਚਨਾ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਤਗੁਰ ਜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਕਰਦੇ ਆ ਤੇ ਸਤਗੁਰ ਜੀ 1604 ਤੋਂ ਬਾਅਦ 58 ਸਾਲ ਬਾਅਦ ਕਿਉਂਕਿ 58 ਸਾਲ ਦਾ ਗੈਪ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ 15 ਰਾਗਾਂ ਵਿੱਚ ਬਵਿੱਤਰ ਗਰਬਾਣੀ ਗਾਇਨ ਕੀਤੀ ਜਿਹੜਾ ਹਿੱਸਾ ਬਣਿਆ ਗੁਰੂ ਦਸਮ ਪਾਤਸ਼ਾਹ ਜੀ ਨੇ ਜਾ ਕੇ ਦਮਦਮ ਦੀ ਧਰਤੀ ਦੇ ਉੱਤੇ 57 ਸ਼ਲੋਕ 59 ਗੁਰੂ ਸਾਹਿਬ ਦੇ ਸ਼ਬਦ ਸੀ ਸੋ ਮੇਰਾ ਕਹਿਣ ਤੋਂ ਭਾਵ ਕਿ ਸਤਗੁਰ ਸਤਗੁਰ ਜੀ ਦੀ ਆਜੂ 9 ਸਾਲ 1662 ਤੋਂ 1675 ਤੇ ਜਿਹੜੇ ਸਤਗੁਰ ਜੀ ਨੇ ਦੇਖਿਆ ਇੱਥੇ ਉਮਰਾਂ ਦਾ ਕੋਈ ਤਕਾਜ਼ਾ ਨਹੀਂ ਸਤਗੁਰ ਜੀ ਨੇ ਸ਼ਹਾਦਤ ਦਿੱਤੀ ਨਹੀਂ ਤਾਂ 9 ਸਾਲ ਦੀ ਉਮਰ ਦੇ ਵਿੱਚ ਬਹੁਤ ਕੁਝ ਦੇਖਿਆ ਜਾਂਦਾ ਪਰ ਤਿੰਨ ਗੁਰੂ ਸਹਿਬਾਨਾਂ ਨੂੰ ਸਤਿਗੁਰ ਜੀ ਨੇ ਵੱਡੀ ਬਖਸ਼ਿਸ਼ ਕੀਤੀ ਗੁਰੂ ਹਰਗੋਬਿੰਦ ਪਾਸ਼ਾ 11 ਸਾਲ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ 5 ਸਾਲ ਤੇ ਸਹਿਬ ਗੁਰੂ ਗੋਬਿੰਦ ਸਿੰਘ ਪਾਸ਼ਾ 9 ਸਾਲ ਤੇ ਮੈਂ ਸੋਚਦਾ ਸਤਿਗੁਰ ਗੁਰਗੋਬਿੰਦ ਸਿੰਘ ਪਾਸ਼ਾ ਨੇ 9 ਜੁਗਾਂ ਦਾ ਕਾਰਜ ਕਰ ਦਿੱਤਾ ਸਮੁੱਚੀ ਲਕਾਈ ਨੂੰ ਕਿੱਡਾ ਵੱਡਾ ਜਿਹੜਾ ਗੁਰਨਾਨਕ ਦੇਵ ਪਾਸ਼ਾ ਦਾ ਫਲਸਫਾ ਹੈਗਾ ਲੋਕਤੰਤਰ ਦਾ ਸਮੁੱਚੀ ਮਨੁੱਖਤਾ ਨੂੰ ਇੱਕ ਓੰਕਾਰ ਦੀ ਲੜੀ ਦੇ ਵਿੱਚ ਪਰੋਣ ਦਾ ਉਹ ਸਤਗੁਰੂ ਦਸਮ ਪਾਤਸ਼ਾਹ ਨੇ ਜੰਗਾਂ ਜੁਦਾਂ ਲੜੀਆਂ ਕੀ ਕੀ ਝਗੜਾ ਸੀ ਝਗੜਾ ਸਿਰਫ ਇੰਨਾ ਸੀ ਪਿਆ ਜਿਹੜਾ ਆਪਾਂ ਖੰਡੇ ਬਾਟੇ ਦੀ ਪੌਲ ਛੱਕਦੇ ਜਿਲੇ ਤੁਸੀਂ ਵੀ ਛੱਕਦੇ ਆ ਤੇ ਪੰਜ ਪਿਆਰੇ ਥੱਲੇ ਬਾਟਾ ਰੱਖ ਲੈਣ ਤੇ ਜਿੱਥੋਂ ਆਪਾਂ ਨੂੰ ਚੂਲੇ ਦਿੱਤੇ ਜਾਂਦੇ ਆ ਉਹਦੇ ਵਿੱਚ ਫਿਰ ਜੇ ਅੰਮ੍ਰਿਤ ਬਾਜਿਆ ਵਿੱਚ ਰਲਾ ਕੇ ਸਾਰਿਆਂ ਨੂੰ ਇੱਕ ਮੂੰਹ ਦੇ ਨਾਲ ਫਿਰ ਇਹ ਸਮਤਲ ਇੱਕ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਪਹਾੜੀ ਰਾਜੇ ਕਹਿੰਦੇ ਜੀ ਸਾਨੂੰ ਵੱਖਰਾ ਛਕਾਓ ਗੁਰੂ ਸਾਹਿਬ ਨੇ ਕਿਹਾ ਨਹੀਂ ਇਥੇ ਊਚ ਨੀ ਜਾਤ ਪਾਤ ਦਾ ਮੈਂ ਖਤਮ ਕਰਨ ਆਇਆ ਤੇ ਸਤਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਇਹੋ ਹੀ ਝਗੜਾ ਸੀ ਨਾ ਤੇ 1675 ਤੋਂ ਲੈ ਕੇ 1699 ਵਿੱਚ ਖਾਲਸਾ ਪੰਥ ਨੂੰ ਇੱਕ ਲੜੀ ਦੇ ਵਿੱਚ پروਇਆ ਕਿਹੜੇ ਪੰਜ ਪਿਆਰੇ ਉਹ ਪੰਜ ਪਿਆਰੇ ਦੱਬੇ ਤੇ ਲਤਾੜੇ ਲੋਕ ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਜਾਤ ਪਾਤ ਊਚ ਨੀਚ ਦੇ ਵਿੱਚ ਬੰਡੇ ਆ ਸਤਗੁਰੂ ਜੀ ਨੇ ਇੱਕ ਸਮਤਲ ਤੇ ਲਿਆ ਕੇ ਪੰਜਾਂ ਪਿਆਰਿਆਂ ਨੂੰ ਵੱਡਾ ਰਤਵਾ ਆਪਣੇ ਤੋਂ ਵਖਰੇਚ ਕੀਤਾ ਫਿਰ ਆਪ ਅੰਮ੍ਰਿਤ ਚਕਿਆ ਇਹ ਮਨੁੱਖੀ ਹੱਕਾਂ ਹਕੂਕਾਂ ਲਈ ਦੱਸਾਂ ਪਾਸ਼ਾ ਇਹਨੇ ਤੇ ਅੱਜ ਵੀ ਅੱਜ ਵੀ ਸਿੱਖ ਪੰਥ 1708 ਤੋਂ ਬਾਅਦ ਲਗਾਤਾਰ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਦਿਨ ਮਨਾ ਕੇ ਹਟੇ ਦੋ ਦਿਨ ਪਹਿਲਾਂ ਤੇ ਸਭ ਤੋਂ ਪਹਿਲਾਂ ਜੇ ਖੰਡਾ ਖੜਕਾਇਆ ਸਿੱਖ ਰਾਜ ਕਿਨ ਕਾਇਮ ਕੀਤਾ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਪਵਾ ਥੋੜਾ ਕਈ ਵਾਰੀ ਸਾਡੇ ਮਨਾਂ ਦੇ ਵਿੱਚ ਭਲੇਖੇ ਵੀ ਪੈ ਜਾਂਦੇ ਆ ਕਈ ਵਾਰੀ ਆਪਾਂ ਕਹਿੰਦੇ ਜੀ ਇਹ ਤਾਂ ਕਹਾਣੀਆਂ ਟੋਟਕੜੇ ਜੁੜੇ ਹੁੰਦੇ ਆ ਤੇ ਮੈਂ ਪੜ ਰਿਹਾ ਸੀ ਗੁਰੂ ਸਾਹਿਬ ਨੇ ਕਿੱਡੀ ਵੱਡੀ ਕਿਰਪਾ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਤੇ ਜਿਸ ਵੇਲੇ ਬੱਚੇ ਦੀ ਸ਼ਹਾਦਤ ਹੁੰਦੀ ਆ ਕਾਰਜਾ ਖੜਿਆ ਜਾਂਦਾ ਤੇ ਜਿਹੜਾ ਜਲਾਸ ਸੀ ਜਿਹਲੇ ਮੂੰਹ ਚ ਪਾਉਣ ਲੱਗਾ ਤੇ ਖਿੜ ਖੜਾ ਕੇ ਬਾਬਾ ਬੰਦਾ ਸਿੰਘ ਬਹਾਦਰ ਹੱਸਿਆ ਕਹਿੰਦਾ ਸ਼ਾਇਦ ਕੋਈ ਅਵਸਥਾ ਇਦਾਂ ਦੀ ਹੋਵੇ ਜਿੱਦਾਂ ਆਪਾਂ ਕਹਿੰਦੇ ਨੇ ਬਰਾਕ ਚ ਆ ਗਈ ਤੇ ਕਹਿੰਦਾ ਹੱਸਿਆ ਕਿਉਂ ਕਹਿੰਦਾ ਇਸ ਕਰਕੇ ਹੱਸਿਆ ਗੁਰੂ ਕਾਲਕੀ ਧਰਦੀ ਪਾਤਸ਼ਾਹ ਦੀ ਗੋਦ ਵਿੱਚ ਬਹਿ ਰਿਹਾ ਛੋਟੇ ਸਾਹਿਬ ਜਿਆਦਾ ਵੀ ਐਸ ਉਮਰ ਦੇ ਸੀ ਇਹ ਸਾਨੂੰ ਫਲਸਫਾ ਗੁਰੂ ਨਾਨਕ ਦੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਜਿਹੜਾ ਜੁਗਾ ਜਗਾਂਤਰ ਚੱਲਦਾ ਰਹਿਣਾ ਕਿਉਂਕਿ ਇਹ ਸਤਗੁਰ ਜੀ ਦੀ ਕਿਰਪਾ ਤੇ ਬਖਸ਼ਿਸ਼ ਦਸਮ ਪਾਤਸ਼ਾਹ ਨੇ ਫਿਰ ਇਹ ਮੁਨਕੀ ਹੱਕਾਂ ਹੁਕੂਕਾਂ ਨੂੰ ਇੱਕ ਲੜੀ ਵਿੱਚ ਪਰੋ ਕੇ ਸੰਪੂਰਨਤਾ ਬਖਸ਼ਿਸ਼ ਕੀਤੀ 1708 ਦੇ ਵਿੱਚ ਅੱਜ ਕਈ ਵਾਰੀ ਸਿੱਖ ਭੁੱਲ ਜਾਂਦਾ ਮੈਂ ਅਕਸਰ ਦੋ ਗੱਲਾਂ ਸਟੇਜ ਤੇ ਕਹਿਣਾ ਹੁੰਦਾ ਕਿ ਕਿਹੜੀ ਸਤਗੁਰ ਜੀ ਨੇ ਸਾਨੂੰ ਯੋਗਤੀ ਬਖਸ਼ਿਸ਼ ਕੀਤੀ ਜਿਲੇ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਗੁਰੂ ਨਾਨਕ ਦੇ ਪਾਤਸ਼ਾਹ ਆਪ ਤਾਂ ਸਰੀਰ ਕਰਕੇ ਹੈਗੇ ਹੀ ਹਨ ਜੋਤੀ ਜੋਤ ਤਾਂ ਬਾਅਦ ਚ ਮਿਲੇ ਤੇ ਸਤਗੁਰ ਜੀ ਨੇ ਉਹ ਵਿਧੀ ਜਿਹੜੀ ਚਲਾਈ ਸੀ ਬਾਬਾ ਬੁੱਢਾ ਜੀ ਨੇ ਵਿਧੀ ਜਿਹੜੀ ਗੁਰੂ ਨਾਨਕ ਦੇ ਪਾਤਸ਼ਾਹ ਦੇ ਕਰ ਕਮਲਾਂ ਤੋਂ ਹੁਕਮ ਲੈ ਕੇ ਚਲਾਈ ਦਸਮ ਪਾਤਸ਼ਾਹ ਨੇ ਉਹ ਵਿਧੀ ਸੰਪੂਰਨ ਕੀਤੀ ਉਸ ਪਵਿੱਤਰ ਨੰਦੇੜ ਦੀ ਧਰਤੀ ਤੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨ ਦੇ ਉਗਰਾੰਥ ਤੇ ਫੇ ਅੱਜ ਵੀ ਗੁਰੂ ਸਿੱਖ पे गुरु ਨੂੰ ਲੱਭੀ ਜਾਵੇ ਸਿੱਖ ਅੱਜ ਵੀ ਭਰਮ ਭਲੇਖਿਆਂ ਚ ਤੁਰਿਆ ਰਹੇ ਤੇ ਫਿਰ ਗੁਰੂ ਸਾਹਿਬ ਜੀ ਦਾ ਕੋਈ ਇਹਦੇ ਨਹੀਂ ਇਹ ਸਾਡੀ ਆਪਣੀ ਕਮਜ਼ੋਰੀ ਆ ਤੇ ਅੱਜ ਵੀ ਗੁਰੂ ਮੌਜੂਦ ਆ ਕਈ ਵਾਰੀ ਸਵਾਲ ਵੀ ਆਪਾਂ ਕਰ ਲੈਨੇ ਆ ਕਿ ਦਸਾਂ ਪਾਤਸ਼ਾਹ ਦੀ ਜੋਤ ਕਿਦਾਂ ਤੇ ਗੁਰੂ ਕਿਵੇਂ ਅੱਜ ਵੀ ਸਾਖਸ਼ਾਤ ਗੁਰੂ ਸਾਡੇ ਨਾਲ ਆ ਕਿਉਂਕਿ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਜਲੀ ਕਰਵਾਣੇ ਸਰਬੰਨ ਕਰਦੇ ਨਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗਰਵਾਣੀ ਕਹੇ ਸੇਵਕ ਜਨ ਮਾਨੇ ਫੇ ਸਤਿਗੁਰੂ ਜੀ ਕੀ ਪ੍ਰਤੱਖ ਗੁਰੂ ਨਸਤਾਰੇ ਭਾਈ ਜਿਨ੍ਹਾਂ ਨੇ ਫੇ ਬਾਣੀ ਨੂੰ ਨਿਤਨੇਮੀ ਹੋ ਕੇ ਆਪਣੇ ਪਿੰਡੇ ਤੇ ਹੰਡਾਇਆ ਸਤਿਗੁਰੂ ਜੀ ਨੇ ਸਾਖਸ਼ਾਤ ਸਾਡੇ ਤੇ ਕਿਰਪਾ ਕੀਤੀ ਆਪਾਂ ਉਸ ਗੁਰੂ ਦਾ 350 ਸਾਲਾ ਸ਼ਤਾਬਦੀ ਇਹ ਗੁਰਪੁਰਬ ਮਨਾ ਰਹੇ ਆ ਮੈਂ ਪਿੱਛੇ ਪਟਨੇ ਦੀ ਧਰਤੀ ਤੇ ਗਿਆ ਹਜ਼ੂਰ ਸਾਹਿਬ ਦੀ ਧਰਤੀ ਤੇ ਗਿਆ ਤੇ ਮੈਂ ਪੁੱਛਿਆ ਵੀ ਇਹ ਡਿਵੈਲਪਮੈਂਟ ਬੜੀ ਹੋਈ ਆ ਅੱਜ ਸਰਕਾਰਾਂ ਭੁੱਲ ਗਈਆਂ ਸਰਕਾਰੀ ਨਸ਼ੇ ਦੇ ਵਿੱਚ ਧਰ ਨੂੰ ਵੀ ਨਾਲ ਹੀ ਗਰੱਸੀ ਜਾ ਰਹੇ ਆ ਇਹ ਕਨਸੈਪਟ ਨਹੀਂ ਸੀ ਕਦੇ ਵੀ ਐਵੇਂ ਦਾ ਕਿ ਉੱਥੇ ਮੈਂ ਪਟਨਾ ਪੁੱਛਿਆ ਕਹਿੰਦੇ ਜੀ ਨਤੀਸ਼ ਕੁਮਾਰ ਹੁਣ 2100 ਕਰੋੜ ਰੁਪਇਆ ਡਿਵੈਲਪਮੈਂਟ ਤੇ ਲਾਇਆ ਤੇ ਜਿਹੜੀ ਇਸ ਹਜੂਰ ਸਾਹਿਬ ਦੀ ਧਾਰਤੀ 2008 ਦੇ ਵਿੱਚ 1200 ਕਰੋੜ ਰੁਪਇਆ ਉਸ ਸਰਕਾਰ ਨੇ ਉਸ ਵੇਲੇ ਦੀ ਨਹੀਂ ਲਾਇਆ ਤੇ ਜਿਹੜੀਆਂ ਧਰਮ ਦੀਆਂ ਗਤੀਵਿਧੀਆਂ ਸੀ ਧਰਮ ਦੇ ਜਿੰਨੇ ਸਮਾਗਮ ਸੀ ਉੱਥੇ ਵੀ ਜਿਹੜੇ ਪਟਨਾ ਸਾਹਿਬ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਟਨਾ ਸਾਹਿਬ ਬੋਰਡ ਨੇ ਰਲ ਕੇ ਮਨਾਏ ਤੇ ਹਜੂਰ ਸਾਹਿਬ ਵੀ ਤੇ ਸਰਕਾਰ ਦਾ ਕੀ ਕਾਰਜ ਅੱਜ ਪੰਜਾਬ ਦੀ ਸਰਕਾਰ ਪੈਚ ਲਾਉਣ ਤੋਂ ਬਿਲਕੁਲ ਮੁਨਕਰ ਆ ਭਾਵੇਂ ਆ ਮੈਂ ਇੱਥੇ ਇੰਗਲੈਂਡ ਇੱਥੇ ਬੈਠਾ ਦਿੱਲੀ ਦੇ ਵਿੱਚ ਇਹ ਮੈਂ ਤਾਂ ਗੱਲ ਕਰ ਰਿਹਾ ਮੈਂ ਕਹਿੰਦਾ ਉੱਥੇ ਵੀ ਹਾਂ ਕਿ ਧਾਰਮਿਕ ਕਾਰਜ ਸ਼ੋਮਣੀ ਕਮੇਟੀ ਨੂੰ ਕਰਨ ਦਿਓ ਅਸੀਂ ਤੁਹਾਨੂੰ ਸਦਾ ਦਿਨੇ ਖੁੱਲਾ ਤੁਸੀਂ ਵਜ਼ੀਰ ਵੀ ਆਓ ਮੁੱਖ ਮੰਤਰੀ ਵੀ ਆਵੇ ਉਹ ਧਾਰਮਿਕ ਸਮਾਗਮਾਂ ਦੇ ਵਿੱਚ ਜਿੱਥੇ ਮर्याਦਾ ਦਾ ਪਾਲਣਾ ਹੁੰਦਾ ਤੇ ਜਿਹੜੇ ਸਰਕਾਰ ਫਿਰ ਇਦਾਂ ਦੇ ਕਾਰਜ ਕਰੇ ਉਹ ਪਿੱਛੇ ਤੋਰਿਆ ਸੀ ਨਾ ਆਪਣੇ ਸ਼੍ਰੀਨਗਰ ਦੇ ਵਿੱਚ ਫਿਰ ਕੀ ਹਾਲ ਹੋਇਆ ਤੇ ਹੁਣ ਕੀ ਕਰ ਰਹੇ ਹੈ ਵੀ ਧਾਰਮਿਕ ਰਹਿਬਰਾਂ ਨੂੰ ਲੈ ਕੇ ਆ ਡਾਕਟਰ ਪਰਮਬੀਰ ਸਿੰਘ ਜੀ ਬੈਠੇ ਆ ਸਾਡੇ ਸਤਕਾਰ ਜੋ ਇੱਕ ਦੋ ਮੀਟਿੰਗਾਂ ਵੀ ਅਟੈਂਡ ਕਰਕੇ ਆਏ ਆ ਉਹਨਾਂ ਨੂੰ ਮੋਹਰੇ ਲਾ ਕੇ ਤੇ ਮੋਹਰੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਆ ਸਰਕਾਰ ਵੀ ਚੁਣੀ ਹੋਈ ਤੇ ਧਾਰਮਿਕ ਸੰਸਥਾ ਵੀ ਚੁਣੀ ਹੋਈ ਆ ਤੇ ਅਸੀਂ ਤਾਂ ਖੁੱਲਾ ਨੀਂਦਾ ਦਿੰਨੇ ਵੀ ਭਾਈ ਆਓ ਔਰ ਜਿਹੜੀ ਗੜ੍ਹ ਸਿੰਘਰ ਤੋਂ ਆਨੰਦਪੁਰ ਨੂੰ ਆਉਂਦੀ 3 ਸਾਲ ਹੋ ਗਏ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਰਦਿਆਂ ਨੂੰ ਤੁਹਾਡੀ ਅੱਖ ਨਹੀਂ ਖੁੱਲੀ ਸਤਲੋਜ ਦਾ ਜਿਹੜਾ ਪੋਲਿਆ ਭਵੇਂ ਅੱਜ ਦਾ ਇਹ ਟੌਪਿਕ ਨਹੀਂ ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸਰਕਾਰਾਂ ਕੀ ਕਰਦੀਆਂ ਸਤਲੋਜ ਦਾ ਪੋਲਿਆ ਜਾ ਕੇ ਦੇਖੋ ਡੇਢ ਡੇਢ ਫੁੱਟ ਨੀਵੇਂ ਖੱਡੇ ਪਏ ਆ ਮਿੱਟੀ ਤੱਕ ਨਹੀਂ ਪੱਥਰ ਤੱਕ ਨਹੀਂ ਪੈ ਰਿਹਾ ਸਰਕਾਰਾਂ ਦੇ ਕਾਰਜ ਧਰਮ ਨੂੰ ਨਹੀਂ ਚਲਾਉਣ ਨੂੰ ਹੁੰਦੇ ਲੋਕਾਂ ਦੀ ਜਿਹੜੀ ਆਪਣੇ ਜਿਹਨਾਂ ਚੁਣਿਆ ਹੁੰਦਾ ਉਹ ਲੋਕਾਂ ਦੀਆਂ ਲੋਕ ਨੀਤੀਆਂ ਲਈ ਹੁੰਦੀਆਂ ਪਰ ਅੱਜ ਆਪਾਂ ਭੁੱਲ ਭੁਲੇਖੇ ਖਾ ਗਏ ਆਪਾਂ ਮੂਰੇ ਰਾਜਨੀਤੀ ਰੱਖ ਲਈ ਧਰਮ ਪਿੱਛੇ ਡੇ ਗਿਆ ਤੇ ਕਈ ਵਾਰੀ ਸਾਡੀਆਂ ਵੀ ਕਮਜ਼ੋਰੀਆਂ ਹੁੰਦੀਆਂ ਅਸੀਂ ਪਛੜ ਵੀ ਜਾਂਨੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇੱਕ ਗੱਲ ਚੇਤੇ ਰੱਖੇ ਕਿ ਆਹ ਜਿਹੜੀ ਬਾਰ-ਬਾਰ ਗੱਲ ਇਥੋਂ ਦਹਿرائی ਜਾ ਰਹੀ ਆ ਦੇਖੋ ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਨੇ ਆ ਤੇ ਅਸੀਂ ਰਿਹਾਈ ਕੋਈ ਹਾਕਮ ਮਤਲਬ ਕੋਈ ਭੀਖਵਾ ਗਦੇ ਆ ਦੱਸੋ ਮੈਨੂੰ ਸਾਰੇ 33 ਸਾਲ 34 ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦੰਦਾ ਜਾ ਤੁਸੀਂ ਸਾਰੇ ਵਿਦਵਾਨ ਬੈਠੇ ਆ ਮੈਂ ਵਕੀਲਿਆਂ 20 ਸਾਲ ਦੀ ਉਮਰ ਕੈਦ ਹੋਵੇ 20 ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ ਉਹਦੇ ਵਿੱਚ ਪਰੋਲਾਂ ਪੈਂਦੀਆਂ ਦੂਜਾ ਪੈ ਕੇ 14 ਸਾਲਾਂ ਦਾ ਬੰਦਾ ਆ ਜਾਂਦਾ ਤੇ ਸਰਦਾਰ ਗਰਦੀਪ ਸਿੰਘ ਖਾੜਾ ਦਾ 34ਵੇਂ ਸਾਲ ਚ ਚਲੇ ਗਿਆ ਗਵਿੰਦਰਪਾਲ ਭੋਲਰ 3ਵੇਂ ਸਾਲ ਚ ਚਲੇ ਗਿਆ ਆ ਮੈਂ ਭਾਈ ਬਲਵੰਤ ਸਿੰਘ ਜੀ ਦਾਜੋਆਣੇ ਦੀ ਮੁਲਾਕਾਤ ਕਰਕੇ 3ਵੇਂ ਸਾਲ ਚ ਚਲ ਗਏ ਤੇ 18 ਸਾਲ ਲਗਾਤਾਰ ਫਾਂਸੀ ਦੀ ਚੱਕੀ 'ਚ ਬੈਠੇ ਆ ਅਸੀਂ ਕਹਿੰਦੇ ਆ ਸਾਡੇ ਨੂੰ ਇਨਸਾਫ਼ ਦਿਓ ਅਸੀਂ ਪੀਖਣੇ ਮੰਗਦੇ ਹਨ ਇਨਸਾਫ ਦਿਓ ਇਨਸਾਫ ਕੀ ਆ ਕਿ ਰਾਜੋਵਾਨਾ ਸਾਹਿਬ ਦੀ ਫਾਂਸੀ ਮਾਫ ਕਰਨੀ ਸੀ ਤੇ ਮੈਂ ਹੁਣ ਮੁਲਾਕਾਤ ਕਰਕੇ ਵੀ ਐ ਜਿਹੜੀ ਹੁਣੇ ਗੱਲ ਕੀਤੀ ਆਪਾਂ ਰਾਸਤੂ ਗੁਰੀ ਸਾਹਿਬ ਵੱਡੇ ਵਕੀਲ ਕੀਤੇ ਆ ਉਹ ਹੁਣ ਦੇ ਨਹੀਂ ਕੀਤੇ ਬਹੁਤ ਲੰਬੇ ਅਰਸੇ ਦੇ ਸਾਡਾ ਕੇਸ ਉਹ ਹੀ ਭੁਗਤ ਰਹੇ ਆ ਲੰਬੇ ਅਰਸੇ ਦੇ ਸਾਰੇ ਉਹ ਕੇਸ ਦੀ ਪੈਰ ਵੀ ਉਹ ਕਰ ਰਹੇ ਆ ਤੇ ਜੇ ਕੌਮ ਸਮੁੱਚੀ ਮੈਂ ਇਹ ਕਹਿੰਦਾ ਆ ਝਿੰਡਾ ਸਾਹਿਬ ਬੈਠੇ ਦਿੱਲੀ ਕਮੇਟੀ ਕੋਈ ਵੀ ਬੰਨੋ ਗੇੜੀਆਂ ਨਾਲ ਲਾਓ ਇੱਕ ਗੱਲ ਕਰ ਲਈਏ ਆਪਾਂ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਪਾਸ਼ਾ ਦੇ ਚਰਨਾਂ 'ਚ ਅਰਦਾਸ ਕਰਕੇ ਤੁਰਿਏ ਕਲਗੀਧਰ ਪਾਸ਼ਾ ਦੇ ਚਰਨਾਂ 'ਚ ਅਰਦਾਸ ਕਰਕੇ ਤੁਰਿਏ ਇਹ ਬੰਦੀ ਸਿੰਘਾਂ ਨੂੰ 사ਤਗੁਰੂ ਜੀ ਰਹਾ ਕਰਾਉ ਲੈ ਆ ਜਾਣਗੇ ਗਵਾਲੀਅਰ ਦੇ ਕਿਲੇ ਤੋਂ 사ਤਗੁਰੂ ਜੀ ਨੇ ਕੀਤਾ ਸੀ ਕਾਰਜ ਪਰ ਅੱਜ ਆਪਾਂ ਬੋਲਦੇ ਉਹ ਬੋਲੀ ਜਿਹੜੀ ਸਰਕਾਰ ਨੂੰ ਚੰਗੀ ਲੱਗੇ ਤੇ ਸਰਕਾਰਾਂ ਨੂੰ ਤਾਂ ਆਈ ਫਿਰ ਲੋਕਤੰਤਰ ਦਾ ਵੋਟਾਂ ਦੇਖਣੀਆਂ ਹੁੰਦੀਆਂ ਵੀ ਕਿੱਥੇ ਬਾਅਦ ਤੇ ਕਿੱਥੇ ਘਟ ਮਿਲਦੀਆਂ ਤੇ ਉਹ ਇਹੋ ਹੀ ਬਮਾਨਾ ਲਾਉਂਦੇ ਚਲੇ ਜਾਣਗੇ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਰ ਪੁਕਾਰ ਕਰਕੇ ਆਪਾਂ ਇਸ ਹਿੰਦੁਸਤਾਨ ਦੀ ਧਰਤੀ ਤੇ ਬੈਠੇ ਆ ਗੁਰੂ ਸਾਹਿਬ ਨੇ ਸਿੱਖ ਪੰਥ ਦੀ ਸਾਜਨਾ ਕਰਕੇ ਸਿੱਖਾਂ ਨੂੰ ਇੱਕ ਬਹੁਤ ਸੋਹਣਾ ਰਸਤਾ ਪ੍ਰਦਾਨ ਕੀਤਾ ਸੀ ਦੇਖੋ ਅਰਦਾਸ ਗੁਰੂ ਸਾਹਿਬ ਨੇ ਕਿੱਡੀ ਵੱਡੀ ਮੈਂ ਕਹਿੰਦਾ ਮਹਾਨ ਸਿੱਖਾਂ ਦੀਆਂ ਕਿੰਨੀਆਂ ਇੱਕ ਕੁਰਬਾਨੀਆਂ ਕਰਾਂ ਕਿਉਂਕਿ ਬਾਕੀਆਂ ਨੇ ਵੀ ਬੋਲਣਾ ਕਿ ਮੇਰੇ ਕੋਲ ਇੱਕ ਵਾਰੀ ਕੈਲੀਫੋਰਨੀਆ ਤੋਂ ਇੱਕ ਡਾਕਟਰ ਆਇਆ ਡੈਂਟਲ ਡਾਕਟਰ ਆਇਆ ਉਹ ਮੈਨੂੰ ਕਹਿੰਦਾ ਵੀ ਮੈਂ ਹਰ ਸਾਲ ਤਿੰਨ ਵਾਰੀ ਲਾਹੌਰ ਦੀ ਲਾਇਬ੍ਰੇਰੀ ਵਿੱਚ ਜਾਣਾ ਤੇ ਮੈਂ ਕਿਹਾ ਉੱਥੋਂ ਲੱਭਦਾ ਕੀ ਆ ਬਿਲ ਬਿਲ ਅੱਖਾਂ ਚੋਂ ਪਾਣੀ ਜਾਣ ਲੱਪਿਆ ਕਹਿੰਦਾ ਮੈਂ ਧਾਮੀ ਸਾਹਿਬ ਉੱਥੇ ਜਾ ਕੇ ਦੇਖਿਆ 1920 ਤੋਂ ਲੈ ਕੇ 1930 ਤੱਕ 26 ਚ ਪਹਿਲਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਚੋਣ ਹੁੰਦੀ ਆ 10 ਸਾਲ ਮਹਾਂਤਾ ਨੇ ਤੇ ਮਹਾਂਤਾ ਦੇ ਖਿਲਾਫ ਪਹਿਲੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ 10 ਸਾਲ ਲੜਾਈ ਲੜੀ ਆਧੀਆਂ-ਆਧੀਆਂ ਜਾਇਦਾਦਾਂ ਹੀ ਵੇਚ ਦਿੱਤੀਆਂ ਕਿਵੇਂ ਦੇ ਯਾਰ ਉਹ ਸਿੱਖ ਸੀ ਕਿਵੇਂ ਗੁਰੂ ਨੂੰ ਸਮਰਪਿਤ ਸੀ ਕਹਿੰਦਾ ਮੇਰੇ ਉਹ ਨਾਲੇ ਮੈਨੂੰ ਗੱਲਾਂ ਦੱਸੇ ਨਾਲੇ ਉਹਦੀਆਂ ਅੱਖਾਂ 'ਚੋਂ ਪਾਣੀ ਜਾਵੇ ਕਹਿੰਦਾ ਉੱਥੇ ਲਾਇਬ੍ਰੇਰੀ ਆ ਉਹ ਲਾਇਬ੍ਰੇਰੀ ਬੋਲਦੀ ਆ ਤੇ ਮੈਂ ਕਹਿੰਦਾ ਜੇ ਡਿਜੀਟਲ ਡਿਜੀਟਲਾਈਜੇਸ਼ਨ ਦੀ ਗੱਲ ਕੀਤੀ ਤਾਂ ਉਹ ਕਦੇ ਕੰਮ ਨਹੀਂ ਦੇਣੀ ਇਹ ਸਾਡਾ ਇਤਿਹਾਸ ਆ ਇਹ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਤੇ ਉਹ ਮਹਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਕਹਿੰਦਾ ਹੁਣਾਂ ਧਾਮੀ ਵਰਗਾ ਕੋ ਕੋਮਜ਼ੋਰ ਪ੍ਰਧਾਨ ਆ ਸਕਦਾ ਸੰਸਥਾ ਨੂੰ ਮਾੜੀ ਨਾ ਕਰੀਏ ਜਿਲੇ ਆਪਾਂ ਚ ਸ਼ੋਮਣੀ ਕਮੇਟੀ ਨੂੰ ਡਾਹ ਕੇ ਗੱਲਾਂ ਸ਼ੁਰੂ ਕਰ ਦਿੰਨੇ ਆ ਹੁਣ ਆ ਹਾਲ ਆ ਕਿੱਡਾ ਵੱਡਾ ਇਹ ਮੇਰਾ ਖਿਆਲ ਇਹਦੇ ਵਿੱਚ 20 25 ਹਾਲ ਹੋਣੇ ਸਰਨਾ ਸਾਹਿਬ 20 25 ਹਾਲ ਹੋਣੇ ਇਹਦੇ ਵਿੱਚ ਹਾਂਜੀ ਹਾਂਜੀ ਤੇ 20 25 ਦੇ ਵਿੱਚ ਇਹਦਾ ਸਾਰੇ ਕਾਰਜ ਨਹੀਂ ਨਾ ਹੁੰਦੇ ਇੱਕ ਗੱਲ ਨੂੰ ਇੱਕ ਨਗਾਤੀ ਲਾ ਕੇ ਦੇ ਤੇਰੇ ਦੀ ਦੇ ਤੇਰੇ ਦੀ ਉਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਦਿੱਲੀ ਗੁਰਦਵਾਰਾ ਪਰ ਉਹਨਾਂ ਦੇ ਕਮੇਟੀ ਵਾਲਿਓ ਉਹ ਪੋਜ਼ਿਟਿਵਿਟੀ ਵੱਲੋਂ ਚੱਲੀਏ ਨੈਗੇਟਿਵਿਟੀ ਵੱਲੋਂ ਨਾ ਚੱਲੀਏ ਪੋਜ਼ਿਟਿਵਿਟੀ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੌਰ ਜਥੇਬੰਦੀ ਆ ਅਸੀਂ ਤੁਹਾਡਾ ਵੀ ਸਤਿਕਾਰ ਕਰਦੇ ਜਿੰਨੀਆਂ ਵੀ ਕਮੇਟੀਆਂ ਬਣੀਆਂ ਤੁਹਾਡਾ ਸਤਿਕਾਰ ਕੀਤਾ ਪਰ ਭਵੇਂ ਅੱਜ ਦਾ ਬੇਸ਼ਾਨੀ ਇੱਥੇ ਬੋਲਣ ਦਾ ਉਹਨਾਂ ਕਮੇਟੀਆਂ ਦਾ ਫੇ ਕੀ ਹਾਲ ਹੋਇਆ ਉਹ ਮੈਨੂੰ ਉਹ ਵੀ ਬਲੀ ਬਾਤ ਉਹ ਵੀ ਜਾਣਦੇ ਤੇ ਮੈਂ ਵੀ ਜਾਣਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰੂ ਸਾਹਿਬ ਦੇ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣਾ ਵੀ ਆ ਸ਼ਹੀਦੀ ਗੁਰਪੁਰਬ ਨੂੰ ਤੇ ਬਸਾਉਣਾ ਵੀ ਆ ਬਸਾਉਣਾ ਕੀ ਆ ਬੜੀ ਸੋਹਣੀ ਗੱਲ ਕਰਕੇ ਗਏ ਡਾਕਟਰ ਦਵਿੰਦਰ ਸਿੰਘ ਹੁਣੀ ਕਿਉਂਕਿ ਡਾਕਟਰ ਇਕਬਾਲ ਸਿੰਘ ਜੀ ਦੀ ਬੜੀ ਵੱਡੀ ਕਹਾਣੀ ਸੀ ਬੜੂ ਸਾਹਿਬ ਦੀ ਅਕੈਡਮੀ ਖੜੀ ਕਰਨੀ ਸਾਰਾ ਕਾਰਜ ਅੱਜ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਲੋਕਿਆ ਲੈ ਕੇ ਆ ਸੀ ਪ੍ਰੋਗਰਾਮ ਪੇ ਆਨੰਦਪੁਰ ਸਾਹਿਬ ਵੱਡਾ ਇੱਕ ਸਮਾਗਮ ਅਮਰ ਸੰਚਾਰ ਦਾ ਕਰਾਂਗੇ ਫਿਰ ਅਸੀਂ ਸੋਚਿਆ ਬਈ ਲੋਕਾਂ ਨੂੰ ਲਿਆਉਣ ਤੇ ਲਿਜਾਣ ਦਾ ਸਿਸਟਮ ਔਖਾ ਹੋਊਗਾ ਅੱਜ ਤਖਤ ਦਾਮਦਵਾ ਸਾਹਿਬ ਤੇ 8000 ਤੋਂ ਵੱਧ ਪ੍ਰਾਣੀ ਅਮਰ ਛਕ ਚੁੱਕੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸ ਪਵਿੱਤਰ ਫਜ਼ੀਲ ਤੋਂ ਹਰ ਬੁੱਧਵਾਰ ਤੇ ਐਤਵਾਰ ਅਮਰ ਸੰਚਾਰ ਹੁੰਦਾ ਨਿਰੰਤਰ جاری ਆ ਤੇ ਜਿਹੜੀ ਆਨੰਦਪੁਰ ਦੀ ਧਰਤੀ ਆ ਉੱਥੇ 21 ਤਰੀਕ ਤੋਂ ਅਮਰ ਸੰਚਾਰ ਰਜਾਨਾ ਹੋਣਾ 30 ਤਰੀਕ ਤੱਕ ਰਜਾਨਾ ਅਮਰ ਸੰਚਾਰ ਹੋਇਆ ਕਰਨ ਇੱਕ ਜਾਜਦਾਸ਼ ਰਹੂਗੀ ਕਿ 350 ਸਾਲਾ ਗੁਰੂ ਸਾਹਿਬ ਦਾ ਸ਼ਹਾਦਤ ਗੁਰਪੁਰਬ ਮਨਾਇਆ ਸੀ ਮੈਂ ਉਦੋਂ ਅਮਰ ਛਕਿਆ ਸੀ ਸੋ ਉੱਥੇ ਜਿਹੜੇ ਸਮਾਗਮ ਆ ਉਹ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਆਪਾਂ ਗੁਰਯਾਈ ਦਿਵਸ ਮਨਾਉਣਾ ਅਖੰਡ ਪਾਠਾਂ ਦੇ ਭੋਗ ਉਹ ਤੋਂ ਬਾਅਦ ਫਿਰ ਸਾਡੇ ਬਲਾਰੇ ਹੋਣਗੇ ਸਾਰੇ ਟਕਸਾਲਾਂ ਦੇ ਬਲਾਰੇ ਹੋਣਗੇ ਹੋਰ ਸਾਡੇ ਬਲਾਰੇ ਆਉਣਗੇ ਉਹਦੇ ਵਿੱਚ ਉਹ ਹਾਜ਼ਰੀ ਭਰਨਗੇ ਉਹਦੇ ਵਿੱਚ ਭਾਈ ਜਸਵੰਤ ਸਿੰਘ ਪਰਵਾਨਾ ਵੀ ਆਉਣਗੇ ਤੇ 24 ਤਰੀਕ ਨੂੰ ਸਾਡੇ ਬੱਚਿਆਂ ਦੇ ਵੱਡੇ ਸਮਾਗਮ ਤੇ ਰਾਗ ਦਰਬਾਰ ਤੇ 25 ਨੂੰ ਫਿਰ ਵੱਡਾ ਸਮਾਗਮ ਉਹਦੇ ਵਿੱਚ ਵੀ ਸਾਰੀ ਦਿਹਾੜੀ ਦੇ ਪ੍ਰੋਗਰਾਮ ਹੈ ਤੇ ਫਿਰ 25 ਨੂੰ ਇੱਕ ਨਗਰ ਕੀਰਤਨ ਵੀ ਇਸ ਧਰਤੀ ਤੋਂ ਤੁਰਨਾ। ਇੱਕ ਨਗਰ ਕੀਰਤਨ ਤਾਂ ਹੁਣ ਆ ਰਿਹਾ। ਜਿਹੜੀ ਹੁਣ ਇੱਥੇ ਗੱਲ ਕਰਕੇ ਗਏ ਆ ਮੈਂ ਬਹੁਤ ਬਹੁਤ ਥਾਂਾਂ ਤੇ ਜਾ ਕੇ ਆਇਆ ਨਾਲ ਤੇ ਮੈਨੂੰ ਐਵੇਂ ਮਹਿਸੂਸ ਹੁੰਦਾ ਸੀ ਜਿਦਾ ਸਾਰੇ ਸਿੱਖ ਪੰਜਾਬ ਤੋਂ ਇਸ ਦੱਖਣ ਦੀ ਧਰਤੀ ਤੇ ਆ ਗਏ। ਤਿਲ ਸੱਟ ਨੂੰ ਕਿਤੇ ਥਾਂ ਨਹੀਂ ਲੋਕਾਂ ਦੇ ਵਿੱਚ ਐਡਾ ਵੱਡਾ ਜਲਾਵ ਜਿਹੜਾ ਆਪਣਾ ਧੋਬੜੀ ਸਾਹਿਬ ਸਥਾਨ ਤੋਂ ਸਿਰਫ ਦੋ ਸਿੱਖ ਪਰਿਵਾਰ ਆ। ਬਾਕੀ ਉੱਥੇ ਪਰਿਵਾਰ ਆਲੇ ਦੁਆਲੇ ਤਾਂ ਹੈਗੇ ਗੁਹਾਟੀ ਵਾਲੀ ਸਾਈਡ ਨੂੰ। ਉਹ ਦੋ ਪਰਿਵਾਰ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾ ਰਹੇ ਆ ਡਾਕਟਰ ਦਲਜੀਤ ਸਿੰਘ ਉਹ ਗਹਾਟੀ ਤੋਂ ਉਹਦੇ ਪ੍ਰਧਾਨ ਆ ਤੇ ਮੈਂ ਜਿਹੜੇ ਲੰਗਰ ਚ ਗਿਆ ਮੈਂ ਕਿਹਾ ਬਾਹ ਗੁਰੂ ਤੇਗ ਬਹਾਦਰ ਪਾਛਾ ਤੇਰੀ ਕਿੱਥੇ ਕਿੱਥੇ ਕੀ ਕੀ ਅਸੀਂ ਕਹਿ ਸਕਦੇ ਆ ਤੇ ਮੁ슬ਮਾਨ ਲੰਗਰ ਬਣਾ ਰਹੇ ਤੇ ਸਕਾ ਵੀ ਰਹੇ ਆ ਇਹ ਮਨੱਕੀ ਹੱਕ ਹਕੂਕ ਤਾਂ ਗੁਰੂ ਸਾਹਿਬ ਜੀ ਨੇ ਕਰਦੇ ਬਰੋਬਰ ਕਰ ਦਿੱਤੇ ਉਹ ਸਾਰੇ ਤਿਆਰ ਵੀ ਕਰਦੇ ਆ Hindu ਧਰਮ ਵਾਲੇ ਵੀ ਜਾਂਦੇ ਉਹ ਵੀ ਸਾਰੇ ਉੱਥੇ ਤਿਆਰ ਕਰਦੇ ਤੇ ਮੈਨੂੰ ਉਹ ਦੱਸੇ ਵੀ ਆਸਤਾ ਏਡੀ ਵੱਡੀ ਆ ਚਾਹੇ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ ਚਾਹੇ ਸਿੱਖ ਹੋਵੇ ਕੋਈ ਨਮਾਕਾਰ ਸ਼ੁਰੂ ਕਰੇ ਨਮਾਕਾਰੋਬਾਰ ਸ਼ੁਰੂ ਕਰੇ ਪਹਿਲਾਂ ਇੱਥੇ ਅਰਦਾਸ ਹੁੰਦੀ ਆ ਇਹ ਸਤਿਗੁਰੂ ਗੁਰਤੇਗ ਬਹਾਦਰ ਪਾਤਸ਼ਾਹ ਆਪ ਵਰਤ ਰਹੇ ਆ ਸੋ ਕਿਰਪਾ ਕਰਨ ਸਤਿਗੁਰ ਜੀ ਬੋਲਣ ਨੂੰ ਤਾਂ ਹੋਰ ਵੀ ਬਹੁਤ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕਦਾ ਪਰ ਮੈਂ ਸਾਂਗੂਆ ਬੇਇਨਸਾਫੀਆ ਕਿਉਂਕਿ ਬੁਲਾ ਰਿਆਂ ਨਹੀਂ ਜਿਹੜਿਆਂ ਨੇ ਆਪਾਂ ਕਾਲ ਕੀਤਾ ਉਹਨਾਂ ਨੇ ਵੀ ਬਹੁਤ ਸਾਰਾ ਤੁਹਾਡੇ ਨਾਲ ਗੁਰ ਇਤਿਹਾਸ ਇਹ ਸਿੱਖ ਇਤਿਹਾਸ ਤੇ ਹੋਰ ਸਾਰੀਆਂ ਗੱਲਾਂ ਸਾਂਝੀਆਂ ਕਰਦੀਆਂ ਸੋ ਮੈਂ ਹਾਂਤ ਦੇ ਵਿੱਚ ਧੰਨਵਾਦ ਕਰਦਾ ਆਪਣੇ ਵੀਰ ਸਰਦਾਰ ਭਰਮਜੀਤ ਸਿੰਘ ਛਰਨਾ ਜੀ ਦਾ ਜਿਨ੍ਹਾਂ ਨੇ ਤੇ ਡਾਕਟਰ ਸਰਦਾਰ ਮਨਜੀਤ ਸਿੰਘ ਜੀ ਕੇ ਕਿਉਂਕਿ ਇਹ ਇੱਕ ਲੀ ਹੁੰਦੀ ਜਿਹੜੀ ਨਾ ਜਿਹਲੇ ਪੰਥ ਦੀ ਕਿਸੇ ਨੂੰ ਜਾਂ ਕਹਿੰਦੇ ਨੇ ਕਿਸੇ ਨੂੰ ਕੋਈ ਆਦਤ ਪੈ ਜਾਏ ਗੇਝਾ ਪੈ ਜਾਏ ਉਹ ਫੇ ਗੇਝਾ ਉਧਰ ਨੂੰ ਚੱਲਦਾ ਚਾਹੇ ਕਿ ਪੁਰਾਣੇ ਵੇਲੇ ਸੀ ਪਸ਼ੂ ਆ ਬੈਠੇ ਬਲਦੇਵ ਸਿੰਘ ਕੈਮਪੂਰੀ ਹੋਣੀ ਉਹ ਲੋਕਾਂ ਨੇ ਪਹਾੜਾ ਢੋਂਦੇ ਹੁੰਦੇ ਹੁੰਦੇ ਸੀ ਤੇ ਉਹ ਗੱਡੇ ਤੇ ਲੱਗੇ ਹੁੰਦੇ ਸੀ ਪਸ਼ੂ ਜਿੱਥੇ ਚਾਹ ਆਉਣੀ ਹੋਈ ਮੱਲੋ ਮਲੀ ਉਹਨੂੰ ਸੁਤਾਇਆ ਵੀ ਹੋਵੇ ਤੇ ਜਾ ਕੇ ਖੜੇ ਕਰ ਦੇਣੇ ਇਹਨਾਂ ਨੂੰ ਪਾਂਥ ਦੀਆਂ ਲੀਹਾਂ ਦਾ ਗੇਝਾ ਪਿਆਇਆ ਘਾਸਾ ਪਿਆਇਆ ਤੇ ਪਰੰਪਰਾ ਦੇ ਤੌਰ ਤੇ ਪੂਰੇ ਤੌਰ ਤੇ ਨਾਲ ਖੜੇ ਆ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਵੀ ਸਾਰਿਆਂ ਨੂੰ ਸਮਾਤਾ ਬਈ ਡਾਕਟਰ ਜਸਪਾਲ ਸਿੰਘ ਜੀ ਪਰਮਵੀਰ ਸਿੰਘ ਜੀ ਮੇਰਾ ਕੇਸੀ ਸਿੰਘ ਜੀ ਜਿਹੜੇ ਬਾਕੀ ਸਾਰੇ ਮਠਾਰੂ ਸਾਹਿਬ ਸਾਡੇ ਸਤਿਕਾਰਯੋਗ ਮੈਂਬਰ ਵੀ ਆ ਦਿੱਲੀ ਤੋਂ ਬਹੁਤ ਵਧੀਆ ਕੰਮ ਚਲਾ ਰਹੇ ਨਾਲ ਗੌਰੇ ਮਸਕੀਨ ਜੀ ਜਹੇਦਾਰ ਰਣਜੀਤ ਸਿੰਘ ਜੀ ਗੌਰੇ ਮਸਕੀਨ ਬੜੇ ਧਨੀ ਆ குரு ਪਾਚਾ ਨੇ ਕਥਾ ਦਾ ਬੜਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ ਆ ਬਾਬਾ ਤਰਲੋਕ ਸਿੰਘ ਬਾਬਾ ਆਪਣੇ ਤਰਲੋਕੇ ਵਾਲੇ ਗਰਮੀਤ ਸਿੰਘ ਜੀ ਤਰਲੋਕੇ ਵਾਲੇ ਇਹ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਮੈਂਬਰ ਆ ਤੇ ਸਾਡੇ ਇੱਥੇ ਦਿੱਲੀ ਦੇ ਵੀ ਆਪਣੇ ਹਰਿਆਣੇ ਦੇ ਵੀ ਮੈਂਬਰ ਆ ਪਰ ਇੱਕੋ ਹੀ ਆ ਕਿ ਗੁਰਮਤ ਅਸੇ ਅਨਸਾਰ ਚਾਹੇ ਹਰਿਆਣੇ ਆ ਚਾਹੇ ਚਾਹੇ ਸਾਹਿਬ ਚ ਆਪਣੇ ਆਪਣੇ ਸ਼ੋਮਣੀ ਕਮੇਟੀ ਚ ਆ ਆਪਣਾ ਪੂਰਨ ਤੌਰ ਤੇ ਸਹਿਯੋਗ ਕਰਦੇ ਆ ਮੇਰਾ ਵੀਰ ਸਰਦਾਰ ਬਲਦੇਵ ਸਿੰਘ ਕੈਮਪੂਰੀ ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਦਾ ਵੀ ਰਿਹਾ ਮੈਂ ਮੁਖ ਸਕੱਤਰ ਹੁੰਦਾ ਸੀ ਉਹ ਸੀ ਸਰਦਾਰ ਹਰਪੰਦਰਪ ਸਿੰਘ ਇਹ ਵੀ ਬੜੀ ਪਿੱਛੇ ਸੇਧ ਦਾ ਪੈਰਾ ਬੜਾ ਢਿੱਲਾ ਰਿਹਾ ਪਰ ਸੇਧ ਦਾ ਪੈਰਾ ਢਿੱਲਾ ਹੋਣ ਦੇ ਬਾਵਜੂਦ ਵੀ ਮੈਂ ਕਹਿੰਦਾ ਕੀ ਕਹਿੰਦੇ ਜੀ ਕੱਲ ਸਟੈਂਡ ਪਾਏ ਮੈਂ ਮੀਟਿੰਗ 'ਚ ਆਜਾਂ ਮੈਂ ਕਿਹਾ ਨਾ ਆਇਓ ਤੇ ਜਾਂਦਿਆਂ ਨੂੰ ਮੋਰੇ ਬੈਠਾ ਹੁਣ ਮੈਂ ਕਹਿੰਦਾ ਤੁਸੀਂ ਸੇਧ ਦਾ ਧਿਆਨ ਕਰੋ ਇਹ ਪੰਥਕ ਫਲਸਫਾ 사ਤਗੁਰੂ ਜੀ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਸੋ ਮੈਂ ਬੋਸ ਸਰਦਾਰ ਹਰਮਨਜੀਤ ਸਿੰਘ ਜੀ ਉਹਨਾਂ ਦਾ ਵੀ ਧੰਨਵਾਦ ਕਰਦਾ ਇਹ ਵੀ ਸਾਡੇ ਸਤਕਾਰਯੋਗ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਤੇ ਸਰਦਾਰ ਰਗੂਜੀਤ ਸਿੰਘ ਜੀ ਬਿਰਕ ਮੈਂ ਦਾ ਖਿਆਲ ਸਿਮੇ ਲੱਗਦਾ ਵਿੱਚ ਬੈਠੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਆ ਸ਼ੈਨਟੀ ਜੀ ਇੱਧਰ ਬੈਠੇ ਆ ਸਾਡੇ ਸਾਰੇ ਸਤਕਾਰਤ ਇਹ ਦਿੱਲੀ ਦੇ ਆਗੂ ਵੀ ਆ ਤੇ ਆਗੂ ਵੀ ਵਧੀਆ ਆ ਸੋ ਮੈਂ ਤੁਹਾਡਾ ਵੀ ਸਾਰਿਆਂ ਦਾ ਜਿੰਨੇ ਤੁਸੀਂ ਆਏ ਆ ਚੱਲ ਕੇ ਮਾਈਆਂ ਮੇਰੀਆਂ ਭੈਣਾਂ ਬੀਬੀਆਂ ਵਿੱਚ ਆਈਆਂ ਉੱਤੇ ਵੀ ਸੱਜਣ ਬੈਠੇ ਆ ਸਾਰਿਆਂ ਦਾ ਦਿਲ ਦੀਆਂ ਡਗਹਾਈਆਂ ਤੋਂ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਮਾਂ ਆਉਂਦਾ ਜਾਂਦਾ ਰਹਿੰਦਾ ਦੋ ਤਰ੍ਹਾਂ ਨਾਲ ਮਨੁੱਖ ਸ਼ਿਕਾਰਿਆ ਜਾਂਦਾ ਇੱਕ ਹੁੰਦਾ ਅਹੁਦੇਦਾਰੀ ਇੱਕ ਹੁੰਦੀ ਜਾਤੀ ਸ਼ਖਸੀਅਤ ਗੁਰੂ ਸਾਹਿਬ ਕਿਰਪਾ ਕਰਨ ਸਿੱਖ ਨੂੰ ਦੇਖੋ ਕਿੰਨਾ ਵੱਡਾ ਫਲਸਫਾ ਦੇ ਦਿੱਤਾ ਤੁਸੀਂ ਮੇਰੇ ਤੋਂ ਬਾਅਦ ਜਾਣਦੇ ਆ ਕਿ ਅਮਰਤ ਵੇਲੇ ਉੱਠ ਜਾਗਨੇ ਖੁੱਲਦੀ ਕੇਸਾਂ ਚ ਕੰਗਾ ਕਰ ਲਾ ਪ੍ਰਾਤਨ ਸਿੰਘਾਂ ਨੂੰ ਅਸੀਂ ਦੇਖਿਆ ਇਦਾਂ ਕਰਦੇ ਸੀ ਜਿਵੇਂ ਉਠਣਾ ਉਠਦੇ ਸਾਰ ਕੇਸ ਕੀ ਆਪਣੇ ਪੱਟਾਂ ਦੇ ਵਿਛਾ ਲੈਣੀ ਤੇ ਕਿਉਂਕਿ ਰੋਮਾਂ ਦੀ ਬੇਆਦਮੀ ਨਾ ਹੋਵੇ ਕੰਗਾ ਦੋ ਵਾਰੀ ਫੇਰਨਾ ਤਿਆਰ ਵਰ ਤਿਆਰ ਉੱਠ ਕੇ ਅਸ਼ਨਾਣ ਪਾਣੀ ਕੀਤਾ ਗੁਰੂ ਨੇ ਕਿਰਪਾ ਕੀਤੀ 10 ਮਿੰਟ 20 ਮਿੰਟ ਗੁਰੂ ਗੁਰੂ ਕੀਤਾ ਫਿਰ ਨਿਤਨੇਮ ਕੀਤਾ ਫਿਰ ਜਾ ਕੇ ਸਤਗੁਰ ਦੇ ਚਰਨਾਂ ਚ ਅਰਦਾਸ ਕਰਕੇ ਗੁਰੂ ਦੇ ਦਰਸ਼ਨ ਵੀ ਕਰ ਲੈਣੇ ਤੇ ਅੱਜ ਵੀ ਸਿੱਖ ਨੂੰ ਗੁਰੂ ਪਾਤਸ਼ਾਹ ਨੂੰ ਪੁੱਛਿਆ ਨਾ ਗੁਰੂ ਦਸਮ ਪਾਤਸ਼ਾਹ ਨੂੰ ਜਿਹੜੇ ਬਿਲ ਬਤਾ ਬਹੁਤ ਵੱਧ ਗਏ ਬੇਦਬਤਾ ਕਿ ਗੁਰੂ ਸਾਹਿਬ ਹੁਣ ਸੱਚਖੰਡ ਪਿਆਨੇ ਕਰ ਜਾਣੇ ਜੋਤੀ ਜੋਤ ਰਲ ਜਾਣੀ ਤੇ ਦਰਸ਼ਨ ਕਿੱਥੋਂ ਕਰੀਏ ਤੇ ਸਤਗੁਰ ਜੀ ਨੇ ਕਿਹਾ ਬਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਸੋਧ ਕੇ ਨਿਤਨੇਮ ਕਰਕੇ ਪੰਜਾਂ ਨੂੰ ਫਤੇ ਬੁਲਾ ਦੇ ਮੈਂ ਉੱਥੇ ਹਾਜ਼ਰ ਹੋਊਗਾ ਤੇ ਗੁਰੂ ਸਾਹਿਬ ਜੀ ਜੇ ਪੰਜ ਬਣਾ ਹੋਣ ਫਿਰ ਕਹਿੰਦੇ ਆਪਣਾ ਇਸ਼ਨਾਨ ਸੋਧ ਕੇ ਨਿਤਨੇਮ ਕਰਕੇ ਸ਼ੀਸ਼ੇ ਦੇ ਵਿੱਚ ਫਤੇ ਬੁਲਾ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਇਹ ਗੁਰੂ ਸਾਹਿਬ ਨੇ ਸਾਨੂੰ ਅਸੀਸ ਬਖਸ਼ਿਸ਼ ਕੀਤੀ ਸੀ ਤੇ ਸਾਨੂੰ 사ਤਗੁਰ ਜੀ ਨੇ ਸਮੁੱਚੀ ਲਕਾਈ ਨੂੰ ਸਮੁੱਚੀ ਮਨੁੱਖਤਾ ਨੂੰ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ ਕੀਤਾ ਇਹ ਕੇਵਲ ਮੈਂ ਇੱਕ ਟੁਕ ਮਾਤਰ ਥੋੜੀ ਜਿਹੀ ਸ਼ਾਨਾ ਸਾਹਿਬ ਤੋਂ ਥੋੜੀ ਜਿਹੀ ਖਿਮਾ ਚਾਹਉਣਾ ਪਿਛਲੇ ਦਿਨੀ ਪੰਜਾਬ ਦੀ ਸਰਕਾਰ ਨੇ ਇਹ ਜਿਹੜੀਆਂ ਬਿਆਦਬੀਆਂ ਹੋਈਆਂ ਇਹਦੇ ਸਬੰਧ ਦੇ ਵਿੱਚ ਕੁਝ ਐਕਟ ਲਿਆਉਣਾ ਸੀ ਮੇਰੇ ਨਾਲ ਵੀ ਸੰਧਵਾ ਸਾਹਿਬ ਦਾ ਵਿਚਾਰ ਬਣਾਉਂਦਰਾ ਟੈਲੀਫੋਨ ਤੇ ਕੁਝ ਦੋ ਵਜੀਰਾਂ ਨਾਲ ਵੀ ਹੋਇਆ ਮੈਂ ਉਸ ਦਿਨ ਵੀ ਕਿਹਾ ਸੀ ਤੇ ਅੱਜ ਵੀ ਕਹਿੰਦਾ ਸਾਰੇ ਧਾਰਮਿਕ ਗ੍ਰੰਥ ਸਤਕਾਰਯੋਗ ਆ ਬਿਲਕੁਲ ਸਤਕਾਰਯੋਗ ਆ ਕਿਉਂਕਿ ਉਹਨਾਂ ਦੇ ਧਰਮ ਗ੍ਰੰਥ ਆ ਪਰ ਗੁਰੂ ਗ੍ਰੰਥ ਸਾਹਿਬ ਕੋਲ ਗੁਰਤਾ ਗੱਦੀ ਆ ਇਹ ਲਿਵਿੰਗ ਗੁਰੂ ਆ ਸਿੱਖਾਂ ਦਾ ਇਹਨੂੰ ਸਤਕਾਰ ਬਾਕੀਆਂ ਦਾ ਵੀ ਕਰੋ ਪਰ ਮੈਂ ਕਹਿਆ ਸੀ ਸ੍ਰੀ ਦਾਤਾ ਗਲਤੀ ਨਾ ਕਰ ਲਿਓ ਇੱਕ ਤੇ ਰਿਕਾਰਡ ਬਣ ਜਾਓ ਅਸੈਂਬਲੀ ਦਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੈਂ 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 ਮੈਨੂੰ ਮੈਨੂੰ ਫਕਰ ਆ ਮੈਨੂੰ ਮਾਣ ਆ ਕਿ ਗੁਰੂ ਸਾਹਿਬ ਜੀ ਨੇ ਪੰਡਤ ਵੀ ਇਕੱਠਾ ਕੀਤਾ ਗੁਰੂ ਸਾਹਿਬ ਜੀ ਨੇ ਮੁ슬ਮਾਨ ਵੀ ਇਕੱਠੇ ਕੀਤੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਤਾਂ ਆਪਣੇ ਤੋਂ ਵੱਡਾ ਸਤਗੁਰ ਜੀ ਨੇ ਗੁਰੂ ਕੇ ਸਿੱਖਾਂ ਨੂੰ ਵੀ ਮਾਣ ਬਖਸ਼ਿਸ਼ ਕੀਤਾ ਤੇ ਮੈਂ ਕਿਹਾ ਸੀ ਵੀ ਇਸ ਕਰਕੇ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸਮੁੱਚੀ ਸਮੁੱਚੀ ਮਨੁੱਖਤਾ ਦੀ ਅਗਵਾਈ ਸਤਗੁਰ ਜੀ ਕਰਦੇ ਆ ਤੇ ਇਹਦੇ ਵਿੱਚ ਉਹਨਾਂ ਨਾਲੋਂ ਥੋੜਾ ਵੱਖਰਾ ਸਿਸਟਮ ਰੱਖਿਆ ਜਾਵੇ ਸੋ ਆਓ ਸਾਰੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀਏ ਮੈਂ ਤਾਂ ਹਮੇਸ਼ਾ ਹੀ ਅਖੀਰ ਵੇਲੇ ਇੱਕੋ ਹੀ ਪੰਕਤੀ ਪੜ੍ਹ ਕੇ ਫੇਰ ਮੈਂ ਛੁੱਟੀ ਲੈਣਾ ਹੁਣਾ ਕਰੋ ਕਿਰਪਾ ਸਰਬਕੇ ਦਾਤੇ ਇੱਕ ਰੂਪ ਲੇ ਬਲਾਵੋ ਨਾਨਕ ਕੀ ਬੇਨਾਂੰਤੀ ਹਰਪੈ ਆਪਣਾ ਨਾਮ ਜਪਾਵੋ ਪਾਤਸ਼ਾਹ ਜੀ ਨਾਮ ਕੀ ਆ ਕਈ ਵਾਰੀ ਚਰਚੇ ਹੋਣ ਲੱਪੈਂਦੇ ਪਰ ਨਾਮ ਦੀਆਂ ਪ੍ਰਵਾਹਾਵਾਂ ਬਹੁਤ ਖੂਬਸੂਰਤ ਸਾਡੇ ਸਿੱਖ ਪੰਥ ਦੇ ਐਂਸਾਈਕਲੋਪੀਡੀਆ ਉਹਨਾਂ ਨੇ ਇਹ ਬਹੁਤ ਸਿੱਧਨਾਂ ਦਾਸਤਾ ਦੇ ਵਿੱਚ ਸਿੱਖ ਨੂੰ ਨਾਮ ਕੀਆ ਤੇ ਮੌਜੂਦਾ ਦੇ ਵਿੱਚ ਸਰਦਾਰ ਕਪੂਰ ਸਿੰਘ ਜੀ ਨੇ ਵੀ ਦੱਸ ਦਿੱਤਾ ਉਹ ਕੀ ਆ ਕਿ ਗੁਰਬਾਣੀ ਨੂੰ ਪੜਨਾ ਵਿਚਾਰ ਕੇ ਫਿਰ ਗੁਰਬਾਣੀ ਦੇ ਉੱਤੇ ਤੁਰਨਾ ਤੁਰਨਾ ਕਹਿਣ ਤੋਂ ਭਾਵ ਜਿੱਦਾਂ 사ਤਗੁਰ ਜੀ ਸਾਨੂੰ ਉਗਵਾਈ ਦਿੰਦੇ ਆ ਸਾਦਾ ਖਾਣਾ ਸਾਦਾ ਰਹਿਣਾ ਸਾਦਾ ਬੋਲਣਾ ਤੇ ਸਾਦੀ ਧਰਮ ਦੀ ਕਿਰਤ ਕਰਕੇ ਗੁਰੂ ਨੂੰ ਸਮਰਪਿਤ ਹੋਣਾ ਸੋ ਸਾਰਿਆਂ ਦਾ ਹੀ ਸਰਨਾ ਸਾਹਿਬ ਤੇ ਜੀਕੇ ਸਾਹਿਬ ਦਾ ਤੇ ਸਾਰਿਆਂ ਦਾ ਹੀ ਫਿਰ ਦਿਲ ਦੀਆਂ ਡਗਹਾਈਆਂ ਤੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਕਰ ਲਿਆ ਸ੍ਰੀ ਅਕਾਲ ਵਰਕ ਨੂੰ ਪਾਦੇ ਆ ਆਹ ਉਹਨੂੰ ਪਾਉਣੇ ਆ ਆਹ ਭਾਈ ਵਰਕ ਸਾਹਿਬ ਆਓ ਮੈਂ ਹਾਂ ਤੁਹਾਡਾ ਬਾਰਤਲ ਮਾ ਥੋੜਾ ਜਿਹਾ ਸਟੇਸ਼ਨ ਵੀ ਨੋ ਨੋ ਦੇਖੋ ਕਈ ਵਾਰੀ ਕਈ ਗੱਲਾਂ ਐਵੇਂ ਲੱਗਦੀਆਂ ਸਾਨੂੰ ਵੀ ਜਿਦਾ ਨਾਸਤਕ ਤਾਂ ਵੱਲੋਂ ਜਾ ਰਹੇ ਆ ਜਦੋਂ ਅਸੀਂ ਇਹ ਨਗਰ ਕੀਰਤਨ ਸ਼ੁਰੂ ਇੱਕ ਮਿੰਟ ਜੀ ਇੱਕ ਮਿੰਟ ਨਗਰ ਕੀਰਤਨ ਸ਼ੁਰੂ ਕੀਤਾ ਧੋਬੜੀ ਸਾਹਿਬ ਤੋਂ ਤੇ ਉੱਥੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਸੀ ਤੇ ਉਹਨੇ ਇੱਕ ਬੜਾ ਵਧੀਆ ਸੁਝਾਅ ਰੱਖਿਆ ਉਹ ਬਾਬਾ ਜਿਹੜੇ ਸੇਵਾ ਸੰਦੇ ਤੁਸੀਂ ਜਾਓਗੇ ਨਾ ਉਹ ਸਿਰਪਾਉ ਨਹੀਂ ਦਿੰਦੇ ਕਿਸੇ ਨੂੰ ਇੱਕ ਝੋਲਾ ਦਿੰਦੇ ਜੇ ਤੇ 35 ਅੱਖਰ ਲਿਖੇ ਆ ਤੇ ਦੋ ਵਿੱਚ ਛੋਟੀਆਂ ਕਿਤਾਬਾਂ ਪਾ ਦਿੰਦੇ ਆ ਉਹ ਮੈਨੂੰ ਕਹਿੰਦੇ ਭਈ ਆਪਾਂ ਜੀ ਪ੍ਰਧਾਨ ਜੀ ਆਪਾਂ ਫੈਸਲਾ ਕਰੀਏ ਭਈ ਆਪਾਂ ਸਿਰਪਾਉ ਤੋਂ ਥੋੜਾ ਗਰੇਜ ਕਰੀਏ ਭਈ ਸਿੱਖ ਦਾ ਗੁਰੂ ਸਾਹਿਬ ਦੀ ਜਹਾਬ ਦੀ ਮਨਾ ਰਹੇ ਆ ਭਈ ਆਪਾਂ ਨੂੰ ਕੋਈ ਇਦਾਂ ਵੀ ਨਹੀਂ ਭਈ ਆਪਾਂ ਨੂੰ ਇਹ ਸੋਗ ਦੇ ਵਿੱਚ ਆ ਪਰ ਗੁਰੂ ਸਾਹਿਬ ਨੇ ਸਾਕਾ ਵੱਡਾ ਕੀਤਾ ਤੇ ਮੈਂ ਕੌਮ ਨੂੰ ਹੁਣ ਵੀ ਬੇਨਤੀ ਕਰਦਾ ਆਪਾਂ ਅੱਜ ਵੱਡੇ ਫਰੰਟ ਤੇ ਬੈਠੇ ਆ ਸਿਰਪਾਉ ਤੋਂ ਥੋੜਾ ਗਰੇਜ ਕਰ ਲਈਏ ਕੀ ਕਾਰਨ ਮੈਂ ਕਿਉਂ ਗਰੇਜ ਕਹਿਣਾ ਇਹ ਨਹੀਂ ਮੈਂ ਕਹਿੰਦਾ ਕਿਉਂਕਿ ਸਿਰਪਾਉ ਰੋਬ ਆ ਫੌਨਰਿਆ ਗੁਰੂ ਸਾਹਿਬ ਦੀ ਕਿਰਪਾ ਤੇ ਸਿਰੋ ਪਾਓ ਪਰ ਮਰਿਆਦਾ ਨਹੀਂ ਰਹਿੰਦੀ ਮੈਂ ਜਾਨਾ ਇਥੋਂ ਮੈਂ ਕਈ ਵਾਰੀ ਆ ਮਹਿਸੂਸ ਕਰਦਾ ਸੱਚਖੰਡ ਚੋਂ ਮੈਨੂੰ ਸਿਰਪਾਉ ਕਰਦੇ ਮੇਰੇ ਨਾਲ ਮੁੰਡੇ ਹੁੰਦੇ ਉਹਨਾਂ ਨੂੰ ਦੇ ਦੇਣਾ ਉਹ ਚੱਕ ਕੇ ਗੱਡੀ ਦੇ ਪਿੱਛੇ ਛੱਡ ਦਿੰਦੇ ਫੇਰ ਤਾਂ ਪਰਮੇਸ਼ਰ ਇਹ ਜਾਣੇ ਤਾਂ ਮੇਰੇ ਮਨ ਤੇ ਬੜਾ ਰਹਿੰਦਾ ਇਸ ਗੱਲ ਦਾ ਜੇ ਆਪਾਂ ਰਮਾਲੇ ਤੇ ਕੋਰ ਰਮਾਲੇ ਦੀ ਵਿਧੀ ਵੀ ਸਹਿਜ ਪਾਠ ਦਾ ਭੋਗ ਪਾਇਆ ਖੰਡ ਪਾਠ ਦਾ ਭੋਗ ਪਾਇਆ ਤੇ ਅਰਪਤ ਕਰਨਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਹਾਲ ਕੀ ਆ ﺍﻟमारीਆਂ ਦੀਆਂ ﺍﻟमारीਆਂ ਭਰੀਆਂ ਆ ਜੇ ਮੈਂ ਗ੍ਰਾਂਥੀਆਂ ਨੂੰ ਕਹਿੰਨਾ ਪਿੱਛੇ ਸਾਡੇ ਸੱਚਖੰਡ ਦੇ ਵਿੱਚ ਉਹ ਕੁਦਰਤੀ ਕੋਕ ਰਮਾਲੇ ਬੜੇ ਚੜਦੇ ਤੇ ਉਹ ਕਿਤੇ ਟਰਾਲੀ ਲਾਦਦੇ ਸੀ ਉੱਤੋਂ ਸਿੜਦੇ ਸੀ ਗੱਠਾਂ ਪੈਰਾਂ 'ਚ ਬਿਆਦਬੀ ਤਾਂ ਸਿੱਗੀ ਸੀਗੀ ਉਹਨੇ ਵੀਡੀਓ ਬਾਤ ਵੀ ਦੇਖੋ ਜੀ ਆ ਰਮਾਲਿਆਂ ਦਾ ਕੀ ਹਾਲ ਇੱਥੇ ਹੋ ਰਿਹਾ ਸੱਚਖੰਡ ਅਸੀਂ ਉਹ ਜਾਣਾ ਗੋਇੰਦਵਾਲ ਉਹਨਾਂ ਦਾ ਸੰਸਕਾਰ ਕਰਨ ਉਹ ਕਹਿੰਦੇ ਜੀ ਇੱਥੇ ਪੋਲੂਸ਼ਨ ਬਹੁਤ ਕਰ ਦਿੰਦੇ ਅਸੀਂ ਸੰਸਕਾਰ ਨਹੀਂ ਕਰਦੇਣਾ ਲੋਕ ਘਟੇ ਹੋ ਗਏ ਹੁਣ ਅਸੀਂ ਕੀ ਕੀਤਾ ਵੀ ਜਿਹੜਾ ਰਮਾਲਾ ਇੱਕ ਲਿਆਉਂਦਾ ਦੂਜੇ ਨੂੰ ਉਹਦੇ ਵਿੱਚ ਪਤਾਸੇ ਪਾ ਕੇ ਨਾਲ ਪ੍ਰਸ਼ਾਦ ਤੇ ਨਾਲ ਰਮਾਲਾ ਦੇ ਦਿੰਨੇ ਆ ਤੇ ਜੇ ਆਪਾਂ ਰਮਾਲਿਆਂ ਤੋਂ ਤੇ ਆਪਾਂ ਸਰਪੋ ਵਾਲੇ ਤੋਂ ਥੋੜਾ ਜਿਹਾ ਗਰੇਜ ਕਰ ਲਈਏ ਤਾਂ ਮੇਰਾ ਖਿਆਲ 2-4 ਡੀਸੀਐਸਐਸਪੀ ਤੁਸੀਂ ਸਿੱਖ ਦਸਤਾਰ ਧਾਰੀ ਬਣਾ ਦਿਓਗੇ ਉੱਤੇ ਪੈਸੇ ਇਹ ਫੰਡ ਵਿੱਚ ਪਾਈਏ ਆਪਾਂ ਤਾਂ ਕਿ ਕੌਮ ਦਾ ਪੁਵੇਖੂ ਜਲ ਹੋਵੇ